ਇਹੋ ਜਿਹੇ ਬੰਦੇ ਨੂੰ ਤੇ ਟਰੈਕਟਰ ਦੇ ਮਗਰ ਪਾ ਕੇ ਸੁਹਾਗੇ ਵਾਂਗੂ ਘੜੀਸਣਾ ਚਾਹੀਦਾ ਸੀਗਾ। ਪੁਰਾਣੇ ਸਮਿਆਂ ਦੇ ਵਿੱਚ ਸਿੰਘ ਘੋੜਿਆਂ ਦੇ ਪਿੱਛੇ ਪਾ ਕੇ ਇੰਜ ਘੜੀਸਦੇ ਸੀ ਜਿਹੜੇ ਇਹੋ ਜਿਹੇ ਬੰਦੇ ਹੁੰਦੇ ਸੀ, ਇੰਨੇ ਦੁਸ਼ਟ ਬੰਦੇ ਜਾਂ ਇੰਨੇ ਪਾਪੀ ਬੰਦੇ ਹੁੰਦੇ ਸੀ। ਜੇ ਨਰਾਇਣ ਸਿੰਘ ਚੌੜਾ ਨੇ ਗੋਲੀ ਚਲਾਈ ਆ ਤੇ ਮੈਂ ਉਸ ਚੀਜ਼ ਦੀ ਉਹਦੇ ਹੱਕ 'ਚ ਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਵਧੀਆ ਕੀਤਾ ਉਹਨੇ ਚਲਾਈ ਆ। ਤੇ ਮੈਂ ਕਿਹਾ ਮਰਿਆ ਸੱਪ ਕੌਮ ਦੇ ਗਲੋਂ ਲੱਥ ਜਾਂਦਾ ਹੈ। ਔਰ ਉਹਨਾਂ ਬੇਅਦਬੀ ਜਿਹੜੇ ਕਰਨ ਵਾਲੇ ਨੇ ਉਹਨਾਂ ਨੂੰ ਭਾਂਡੇ ਮਾਂਜਦੇ ਦੇਖ ਰਹੇ ਆ, ਉਹਨਾਂ ਦੇ ਮਨਾਂ ਦੇ ਉੱਤੇ ਕੋਈ ਉਸ ਚੀਜ਼ ਦਾ ਪ੍ਰਭਾਵ ਨਹੀਂ ਹੈਗਾ। ਮਤਲਬ ਮੇਰੇ ਲਈ ਉਹ ਸ਼ੌਕਿੰਗ ਘਟਨਾ ਸੀਗੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਸੀਗੀ। ਮੈਂ 7 ਦਿਨ ਉਸ ਘਟਨਾ ਨੂੰ ਲੈ ਕੇ ਰੋਂਦੀ ਰਹੀ। ਮੇਰੇ ਬੱਚੇ ਨੇ ਮੇਰਾ ਸੋਸ਼ਲ ਮੀਡੀਆ ਅਕਾਊਂਟ ਡਿਲੀਟ ਕਰ ਦਿੱਤਾ ਸੀਗਾ ਵੀ ਮੰਮੀ ਤੁਸੀਂ ਪਾਗਲ ਹੋ ਜਾਣਾ ਆ ਇੰਨਾ ਕੁਛ ਦੇਖ ਕੇ, ਹੈ ਨਾ। ਤੇ ਇਹਨਾਂ ਬੰਦਿਆਂ ਨੂੰ, ਬੇਸ਼ਰਮਾਂ ਨੂੰ ਕੋਈ ਹੈ ਹੀ ਨਹੀਂ ਉਸ ਚੀਜ਼ ਦਾ। ਇੱਕ ਪਾਸੇ ਇੱਕ ਬੰਦੇ ਨੇ ਸਾਡੇ ਸਿਰਾਂ ਦੇ ਸਾਈਂ ਮਰਵਾ ਛੱਡੇ ਆ, ਜਿਨ੍ਹਾਂ ਨੇ ਮਾਰੇ ਆ ਉਹਨਾਂ ਦੀਆਂ ਪੁਸ਼ਤ ਪਨਾਹੀਆਂ ਕੀਤੀਆਂ, ਇੱਥੋਂ ਤੱਕਰ ਕਿ ਸਾਡੇ ਪਰਿਵਾਰਾਂ ਦੇ ਪਰਿਵਾਰ ਲੋਕਾਂ ਦੇ ਉੱਜੜ ਗਏ ਹੈਗੇ ਆ, ਹੈ ਨਾ। ਆਦਮੀ ਦੀ ਓਨੀ ਕੀਮਤ ਨਹੀਂ ਆ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲਿਆ ਆ, ਰੂੜੀਆਂ ਦੇ ਵਿੱਚ ਨੱਪਿਆ। ਅੱਜ ਜਿਹੜੇ ਉਹ ਭਾਂਡੇ ਮਾਂਜ ਰਹੇ ਨੇ ਜਾਂ ਜੋ ਵੀ ਕਰ ਰਹੇ ਨੇ, ਉਹ ਆਪਣੇ ਆਪ ਨੂੰ ਦੁਬਾਰਾ ਐਸਟੈਬਲਿਸ਼ ਕਰਨ ਵਾਸਤੇ ਕਰ ਰਹੇ ਨੇ। ਉਹਨਾਂ ਨੇ ਵੇਖਿਆ ਕਿ ਪਿਛਲੇ 15 ਸਾਲਾਂ ਤੋਂ ਸਾਡੀ ਸਰਕਾਰ ਨਹੀਂ ਆਈ ਹੈਗੀ, 5 ਸਾਲ ਉਹ ਕਰ ਗਏ ਨੇ, 5 ਸਾਲ ਆ ਦੂਸਰੀ ਸਰਕਾਰ ਆ ਗਈ, ਸਾਡੀ ਸਰਕਾਰ ਨਹੀਂ ਆਈ। ਹੁਣ 27 ਦੀਆਂ ਚੋਣਾਂ ਵਾਸਤੇ ਆਪਣੇ ਆਪ ਨੂੰ ਤਿਆਰ ਕਰ ਰਹੇ ਨੇ।
ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਸਿੰਪਥੀ ਲੈਣ ਦੀ ਕੋਸ਼ਿਸ਼ ਕੀਤੀ ਹੈ ਅਟੈਕ ਕਰਵਾ ਕੇ ਸਾਰੇ ਕਿ ਵੀ ਜਿੰਨੀ ਸਿੱਖ ਸੰਗਤ ਦੀ ਸਿੰਪਥੀ ਮਿਲ ਜੇ।
ਸੁਖਬੀਰ ਸਿੰਘ ਬਾਦਲ ਹੋਣਾਂ ਨੇ ਤੇ ਆਪਣੇ ਆਪ ਨੂੰ ਸੇਵਾ ਲਵਾ ਕੇ ਸਿੰਪਥੀ ਲੈਣ ਦੀ ਕੋਸ਼ਿਸ਼ ਕੀਤੀ ਆ। ਅਟੈਕ ਦੇ ਵਿੱਚ ਅਸੀਂ ਨਰਾਇਣ ਸਿੰਘ ਦੇ ਉੱਤੇ ਇਸ ਗੱਲ ਦਾ ਸ਼ੱਕ ਨਹੀਂ ਕਰ ਸਕਦੇ ਕਿ ਉਹ ਇਹਨਾਂ ਦੇ ਨਾਲ ਕੋਈ ਸਾਜ਼ਿਸ਼ ਦੇ ਵਿੱਚ ਉਹਨੇ ਕੋਈ ਗੋਲੀ ਚਲਾਈ ਹੋਊਗੀ। ਉਹ ਇੱਕ ਸਿੰਬੋਲਿਕ ਸੀਗਾ ਉਹਦਾ। 15-16 ਸਾਲ ਦਾ ਬੱਚਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਰਿਹਾ, ਗੁਰੂ ਗ੍ਰੰਥ ਸਾਹਿਬ ਦੇ ਉੱਪਰ ਚੜ੍ਹ ਕੇ ਬੈਠ ਗਿਆ ਆ, ਹੈ ਨਾ। ਅਸੀਂ ਉਸ ਸਮੇਂ ਨੂੰ ਤਾਂ ਵੀ ਸੁਨਹਿਰੀ ਯੁੱਗ ਗਿਣਦੇ ਸਾਂ ਕਿਉਂਕਿ ਅਸੀਂ ਉਸ ਚੀਜ਼ ਦਾ ਫੈਸਲਾ ਕਰ ਸਕਦੇ ਸਾਂ। ਅੱਜ ਅਸੀਂ ਇੰਨੇ ਮਜਬੂਰ ਹੋ ਗਏ ਹਾਂ ਵੀ ਅਸੀਂ ਆਪਣੇ ਗੁਰੂ ਦੀ ਬੇਅਦਬੀ ਇਹਨਾਂ ਅੱਖਾਂ ਨਾਲ ਦੇਖ ਰਹੇ ਹਾਂ। ਦੇਖੋ ਜੀ, ਅਗਰ ਤੇ ਬੰਦਾ ਕੋਈ ਗਲਤੀ ਕਰਦਾ ਆ ਤੇ ਅਕਾਲ ਤਖਤ ਪਹਿਲਾਂ ਉਹਨੂੰ ਸੱਦਦਾ ਆ, ਉਹਨੂੰ ਸੰਮਣ ਕਰਦਾ ਆ। ਅਗਰ ਉਹ ਬੰਦਾ ਅਕਾਲ ਤਖਤ ਤੇ ਜਾਂਦਾ ਆ ਤੇ ਫਿਰ ਉਹਨੂੰ ਸਜ਼ਾ ਲਾਈ ਜਾਂਦੀ ਆ ਜਾਂ ਉਹਦੇ ਕੋਲੋਂ ਸਪਸ਼ਟੀਕਰਨ ਲਿਆ ਜਾਂਦਾ ਆ। ਕਹਿ ਸਕਦੇ ਆ ਆਪਾਂ, ਕਿਉਂਕਿ ਤਨਖਾਹ ਹੁੰਦੀ ਆ ਕਿ ਜਿਹੜੇ ਬੰਦੇ ਪਹਿਲਾਂ ਤਨਖਾਹ ਤੇ ਕੰਮ ਕਰਦੇ ਸੀਗੇ, ਹੈ ਨਾ, ਤਨਖਾਹੀਆ ਕਰਾਰ ਦਿੱਤਾ ਜਾਂਦਾ। ਅਧਿਆਤਮਕ ਤੌਰ ਤੇ ਉੱਤੇ ਆਪਣੇ ਆਪ ਨੂੰ ਦੁਬਾਰਾ ਉਹ ਤਿਆਰ ਕਰ ਲੈਂਦਾ ਉਸ ਚੀਜ਼ ਵਾਸਤੇ ਵੀ ਨਹੀਂ, ਮੈਂ ਹੁਣ ਗਲਤੀ ਨਹੀਂ ਕਰਾਂਗਾ, ਹੈ ਨਾ। ਤੇ ਜੇ ਉਹ ਬੰਦਾ ਅਕਾਲ ਤਖਤ ਤੇ ਬੁਲਾਇਆ ਨਹੀਂ ਜਾਂਦਾ ਹੈਗਾ, ਫਿਰ ਉਹਨੂੰ 2 ਵਾਰੀ 3 ਵਾਰੀ ਬੁਲਾਇਆ ਜਾਂਦਾ। ਅਗਰ ਉਹ ਨਹੀਂ ਜਾਂਦਾ ਫਿਰ ਉਹਨੂੰ ਪੰਥ ਵਿੱਚੋਂ ਛੇਕਿਆ ਜਾਂਦਾ ਕਿ ਇਹ ਬੰਦਾ ਅਕਾਲ ਤਖਤ ਦੇ ਹੁਕਮ ਤੋਂ ਮੁਨਕਰ ਆ। ਤੇ ਹੁਣ ਤੁਸੀਂ ਦੱਸੋ ਵੀ ਨਰਾਇਣ ਸਿੰਘ ਚੌੜਾ ਨੂੰ ਕਿਸ ਤਰ੍ਹਾਂ ਬੁਲਾਉਣਗੇ ਜਦ ਕਿ ਉਹ ਤੇ ਕਸਟਡੀ ਦੇ ਵਿੱਚ ਆ, ਠੀਕ ਹੈ ਕਿ ਨਹੀਂ? ਪਹਿਲਾਂ ਉਹਨੂੰ ਬੁਲਾਉਣਗੇ, ਉਹਦੇ ਕੋਲ ਸਪਸ਼ਟੀਕਰਨ ਲੈਣਗੇ, ਫਿਰ ਹੀ ਅਗਰ ਉਹ ਉਸ ਤੋਂ ਗੱਲ ਤੋਂ ਇਨਕਾਰ ਕਰਦਾ ਫਿਰ ਹੀ ਉਹਨੂੰ ਪੰਥ ਚੋਂ ਛੇਕਣਗੇ, ਐਵੇਂ ਕਿਵੇਂ ਛੇਕ ਦੇਣਗੇ ਨਾ।
ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਗੋਲੀ ਕਿਸੇ ਬੰਦੇ ਦੇ ਉੱਤੇ, ਕਿਸੇ ਇਮਾਰਤ ਦੇ ਉੱਤੇ ਨਹੀਂ ਚੱਲੀ ਹੈ, ਅਕਾਲ ਤਖਤ ਸਾਹਿਬ ਦੇ ਫਰਮਾਨ ਦੇ ਉੱਤੇ ਗੋਲੀ ਚੱਲੀ ਹੈ, ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਤੇ ਗੋਲੀ ਚੱਲੀ।
ਨਹੀਂ, ਇਹਨੂੰ ਹੁਕਮ ਦੇ ਉੱਤੇ ਗੋਲੀ ਨਹੀਂ ਤੁਸੀਂ ਕਹਿ ਸਕਦੇ ਹੈਗੇ। ਇਹ ਤੇ ਉਸ ਬੰਦੇ ਨੇ ਆਪਣਾ ਰੋਸ ਪ੍ਰਗਟ ਕੀਤਾ ਆ।
ਤਵਾਰੀਖ ਤੇ ਇਤਿਹਾਸ ਸਾਨੂੰ ਇਹ ਸਿਖਾਉਂਦਾ ਹੈ, ਦੱਸਦਾ ਹੈ ਕਿ ਅਸੀਂ ਹਥਿਆਰ ਛੱਡੇ ਨਹੀਂ, ਅਸੀਂ ਬੜੀਆਂ ਕੁਝ ਚੀਜ਼ਾਂ ਸਿੱਖ ਕੇ ਚੱਲਦੇ ਹਾਂ। ਹਥਿਆਰ ਕੀ ਹੁੰਦਾ? ਕਲਮ ਵੀ ਹਥਿਆਰ ਹੁੰਦੀ ਹੈ, ਹੋਰ ਬਹੁਤ ਸਾਰੀ ਚੀਜ਼ਾਂ ਹੁੰਦੀਆਂ ਨੇ। ਤੇ ਇਸ ਉੱਤੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਸ ਤਰੀਕੇ ਦੇ ਨਾਲ ਬੀਤੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ, ਸਮੁੱਚੇ ਅਕਾਲੀ ਦਲ ਨੂੰ ਸਜ਼ਾ ਸੁਣਾਈ ਗਈ, ਤਨਖਾਹ ਲਗਾਈ ਗਈ, ਪਰ ਉਸ ਦੇ ਵਿੱਚ ਇੱਕ ਨਵਾਂ ਮੋੜ ਆ ਜਾਂਦਾ ਭਾਈ ਨਰਾਇਣ ਸਿੰਘ ਚੌੜਾ ਹੋਰਾਂ ਦਾ, ਜਿਨ੍ਹਾਂ ਨੂੰ ਇੱਕ ਦਰਦ ਹੁੰਦਾ ਹੈ, ਜਾ ਕੇ ਉੱਥੇ ਗੋਲੀ ਚਲਾ ਦਿੰਦੇ ਨੇ। ਉਹਨਾਂ ਨੂੰ ਇਹ ਹੁਣ ਚੱਲਿਆ ਜਾ ਰਿਹਾ, ਤਸਵੀਰਾਂ ਇਹ ਆ ਰਹੀਆਂ ਨੇ ਕਿ ਉਹਨਾਂ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ, ਇਸ ਦਾ ਵਿਰੋਧ ਕੀਤਾ ਗਿਆ। ਸਾਡੇ ਨਾਲ ਬੀਬੀ ਜੀ ਜਸਮੀਤ ਕੌਰ ਛੀਨਾ ਜੀ ਨੇ, ਇਹਨਾਂ ਤੋਂ ਅਸੀਂ ਪੁੱਛਣ ਦੀ ਕੋਸ਼ਿਸ਼ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਤਸਵੀਰਾਂ ਨੂੰ ਕਿਵੇਂ ਦੇਖਦੇ ਨੇ। ਇਹਨਾਂ ਨੇ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਵਿਰੋਧ ਕੀਤਾ ਕਿ ਕੋਈ ਵਿਧੀ ਵਿਧਾਨ ਹੁੰਦਾ, ਇਸ ਤਰੀਕੇ ਨਾਲ ਥੋੜ੍ਹੀ ਕਿਸੇ ਨੂੰ ਛੇਕ ਦੇਣਾ, ਪਹਿਲਾਂ ਤੁਸੀਂ ਉਸ ਨੂੰ ਬੁਲਾਓ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਜਿਸ ਤਰੀਕੇ ਦੇ ਨਾਲ ਤੁਸੀਂ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਕੋਈ ਵਿਧੀ ਵਿਧਾਨ ਹੁੰਦਾ ਹੈ, ਖਾਲਸਾ ਪੰਥ ਦਾ ਕੀ ਵਿਧੀ ਵਿਧਾਨ ਹੈ ਪੰਥ ਦੇ ਵਿੱਚੋਂ ਛੇਕਣ ਦਾ?
ਦੇਖੋ ਜੀ, ਅਗਰ ਤੇ ਬੰਦਾ ਕੋਈ ਗਲਤੀ ਕਰਦਾ ਆ ਤੇ ਅਕਾਲ ਤਖਤ ਪਹਿਲਾਂ ਉਹਨੂੰ ਸੱਦਦਾ ਆ, ਉਹਨੂੰ ਸੰਮਣ ਕਰਦਾ ਆ। ਅਗਰ ਉਹ ਬੰਦਾ ਅਕਾਲ ਤਖਤ ਤੇ ਜਾਂਦਾ ਆ ਤੇ ਫਿਰ ਉਹਨੂੰ ਸਜ਼ਾ ਲਾਈ ਜਾਂਦੀ ਆ ਜਾਂ ਉਹਦੇ ਕੋਲੋਂ ਸਪਸ਼ਟੀਕਰਨ ਲਿਆ ਜਾਂਦਾ ਆ। ਜੇ ਉੱਥੇ ਆਪਣੀ ਗਲਤੀ ਮੰਨਦਾ ਆ ਤੇ ਫਿਰ ਉਹਨੂੰ ਉਹ ਇੱਕ ਸਜ਼ਾ ਕਹਿ ਸਕਦੇ ਆ ਆਪਾਂ, ਕਿਉਂਕਿ ਤਨਖਾਹ ਹੁੰਦੀ ਆ ਕਿ ਜਿਹੜੇ ਬੰਦੇ ਪਹਿਲਾਂ ਤਨਖਾਹ ਤੇ ਕੰਮ ਕਰਦੇ ਸੀਗੇ, ਹਨਾ, ਤਨਖਾਹੀਆ ਕਰਾਰ ਦਿੱਤਾ ਜਾਂਦਾ ਤੇ ਉਹ ਫਿਰ ਉਹਨਾਂ ਨੂੰ ਤਨਖਾਹ ਲੱਗਦੀ ਆ ਤੇ ਉਹ ਬੰਦਾ ਆਪਣਾ ਜਿਹੜਾ ਅਧਿਆਤਮਕ ਤੌਰ ਤੇ ਉੱਤੇ ਆਪਣੇ ਆਪ ਨੂੰ ਦੁਬਾਰਾ ਉਹ ਤਿਆਰ ਕਰ ਲੈਂਦਾ ਉਸ ਚੀਜ਼ ਵਾਸਤੇ ਵੀ ਨਹੀਂ, ਮੈਂ ਹੁਣ ਗਲਤੀ ਨਹੀਂ ਕਰਾਂਗਾ, ਹੈ ਨਾ। ਤੇ ਜੇ ਉਹ ਬੰਦਾ ਅਕਾਲ ਤਖਤ ਤੇ ਬੁਲਾਇਆ ਨਹੀਂ ਜਾਂਦਾ ਹੈਗਾ, ਫਿਰ ਉਹਨੂੰ 2 ਵਾਰੀ 3 ਵਾਰੀ ਬੁਲਾਇਆ ਜਾਂਦਾ। ਅਗਰ ਉਹ ਨਹੀਂ ਜਾਂਦਾ ਫਿਰ ਉਹਨੂੰ ਪੰਥ ਵਿੱਚੋਂ ਛੇਕਿਆ ਜਾਂਦਾ ਕਿ ਇਹ ਬੰਦਾ ਅਕਾਲ ਤਖਤ ਦੇ ਹੁਕਮ ਤੋਂ ਮੁਨਕਰ ਆ। ਤੇ ਹੁਣ ਤੁਸੀਂ ਦੱਸੋ ਵੀ ਨਰਾਇਣ ਸਿੰਘ ਚੌੜਾ ਨੂੰ ਕਿਸ ਤਰ੍ਹਾਂ ਬੁਲਾਉਣਗੇ ਜਦ ਕਿ ਉਹ ਤੇ ਕਸਟਡੀ ਦੇ ਵਿੱਚ ਆ, ਠੀਕ ਹੈ ਕਿ ਨਹੀਂ? ਪਹਿਲਾਂ ਉਹਨੂੰ ਬੁਲਾਉਣਗੇ, ਉਹਦੇ ਕੋਲ ਸਪਸ਼ਟੀਕਰਨ ਲੈਣਗੇ, ਫੇਰ ਹੀ ਅਗਰ ਉਹ ਉਸ ਤੋਂ ਗੱਲ ਤੋਂ ਇਨਕਾਰ ਕਰਦਾ ਫੇਰ ਹੀ ਉਹਨੂੰ ਪੰਥ ਚੋਂ ਛੇਕਣਗੇ, ਐਵੇਂ ਕਿਵੇਂ ਛੇਕ ਦੇਣਗੇ ਨਾ?
ਜੋ ਐਗਜ਼ੈਕਟਿਵ ਕਮੇਟੀ ਹੈ ਉਹ ਫੈਸਲਾ ਨਹੀਂ ਲੈ ਸਕਦੀ, ਉਹ ਉਹਨਾਂ ਨੂੰ ਇੰਨਾ ਅਧਿਕਾਰ ਨਹੀਂ ਹੈਗਾ ਕਿ ਜੇ ਕੋਈ ਇਸ ਤਰੀਕੇ ਦੇ ਨਾਲ ਇਹ ਕਾਰਵਾਈ ਕਰਦਾ ਹੈ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਗੋਲੀ ਕਿਸੇ ਬੰਦੇ ਦੇ ਉੱਤੇ, ਕਿਸੇ ਇਮਾਰਤ ਦੇ ਉੱਤੇ ਨਹੀਂ ਚੱਲੀ ਹੈ, ਅਕਾਲ ਤਖਤ ਸਾਹਿਬ ਦੇ ਫਰਮਾਨ ਦੇ ਉੱਤੇ ਗੋਲੀ ਚੱਲੀ ਹੈ, ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਤੇ ਗੋਲੀ ਚੱਲੀ ਹੈ।
ਨਹੀਂ, ਇਹਨੂੰ ਹੁਕਮ ਦੇ ਉੱਤੇ ਗੋਲੀ ਨਹੀਂ ਤੁਸੀਂ ਕਹਿ ਸਕਦੇ ਹੈਗੇ। ਇਹ ਤੇ ਉਸ ਬੰਦੇ ਨੇ ਆਪਣਾ ਰੋਸ ਪ੍ਰਗਟ ਕੀਤਾ ਆ, ਕਿਉਂਕਿ ਦੇਖੋ ਨਾ, ਹੁਕਮ ਇਸ ਤਰ੍ਹਾਂ ਵਾ, ਇੱਕ ਪਾਸੇ ਤਾਂ ਜਥੇਦਾਰ ਹਰਪ੍ਰੀਤ ਸਿੰਘ ਦੇ ਉੱਤੇ ਵਿਰਸਾ ਸਿੰਘ ਵਲਟੋਹਾ ਨੇ ਜੋ ਦੂਸ਼ਣਬਾਜ਼ੀ ਕੀਤੀ ਉਹਨਾਂ ਦੇ ਪਰਿਵਾਰ ਦੇ ਉੱਤੇ, ਉਹਨੂੰ ਤੁਸੀਂ 10 ਸਾਲ ਲਈ ਅਕਾਲੀ ਦਲ ਚੋਂ ਛੇਕ ਦੇਣ ਦੀ ਗੱਲ ਕਰਦੇ ਆ। ਇੱਕ ਪਾਸੇ ਇੱਕ ਬੰਦੇ ਨੇ ਸਾਡੇ ਸਿਰਾਂ ਦੇ ਸਾਈਂ ਮਰਵਾ ਛੱਡੇ ਆ, ਜਿਨ੍ਹਾਂ ਨੇ ਮਾਰੇ ਆ ਉਹਨਾਂ ਦੀਆਂ ਪੁਸ਼ਤ ਪਨਾਹੀਆਂ ਕੀਤੀਆਂ, ਇੱਥੋਂ ਤੱਕਰ ਕਿ ਸਾਡੇ ਪਰਿਵਾਰਾਂ ਦੇ ਪਰਿਵਾਰ ਲੋਕਾਂ ਦੇ ਉੱਜੜ ਗਏ ਹੈਗੇ ਆ, ਹੈ ਨਾ। ਔਰ ਉਹ ਵੀ ਛੱਡੋ ਤੁਸੀਂ, ਆਦਮੀ ਦੀ ਓਨੀ ਕੀਮਤ ਨਹੀਂ ਆ। ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲੀਆਂ 'ਚ ਰੋਲਿਆ ਆ, ਰੂੜੀਆਂ ਦੇ ਵਿੱਚ ਨੱਪਿਆ, ਉਹਨਾਂ ਦੀ ਇਹਨਾਂ ਨੇ ਉਹਨਾਂ ਨੂੰ ਇਹਨਾਂ ਨੇ ਬਚਾਇਆ ਆ ਹਰ ਹਾਲਤ ਵਿੱਚ, ਹੈ ਨਾ। ਔਰ ਇਹਨਾਂ ਨੇ ਆਪਣੇ ਗੁਨਾਹ ਮੰਨੇ ਨੇ ਤੇ ਉਹਦੀ ਕੀ ਸਜ਼ਾ ਹੋ ਸਕਦੀ ਆ, ਤੁਸੀਂ ਦੱਸੋ ਨਾ। ਇਹੋ ਜਿਹੇ ਬੰਦੇ ਨੂੰ ਤੇ ਟਰੈਕਟਰ ਦੇ ਮਗਰ ਪਾ ਕੇ ਸੁਹਾਗੇ ਵਾਂਗੂ ਘੜੀਸਣਾ ਚਾਹੀਦਾ ਸੀਗਾ।
ਪੁਰਾਣੇ ਸਮਿਆਂ ਦੇ ਵਿੱਚ ਸਿੰਘ ਘੋੜਿਆਂ ਦੇ ਪਿੱਛੇ ਪਾ ਕੇ ਇੰਜ ਘੜੀਸਦੇ ਸੀ, ਜਿਹੜੇ ਇਹੋ ਜਿਹੇ ਬੰਦੇ ਹੁੰਦੇ ਸੀ, ਇੰਨੇ ਦੁਸ਼ਟ ਬੰਦੇ ਜਾਂ ਇੰਨੇ ਪਾਪੀ ਬੰਦੇ ਹੁੰਦੇ ਸੀਗੇ, ਹਨਾ। ਤੇ ਇਹ ਤੇ ਕੋਈ ਸਜ਼ਾ ਅਸੀਂ, ਚਲੋ ਅਸੀਂ ਅਕਾਲ ਤਖਤ ਤੇ ਉਂਗਲ ਨਹੀਂ ਚੱਕਦੇ। ਗਿਆਨੀ ਰਘਬੀਰ ਸਿੰਘ ਹੋਣਾ ਨੇ ਬੜੇ ਵਧੀਆ ਤਰੀਕੇ ਦੇ ਨਾਲ, ਬੜੇ ਹੀ ਸਖਤ ਸ਼ਬਦਾਂ ਦੇ ਵਿੱਚ ਜਿਹੜੇ ਉਹਨਾਂ ਨੇ ਗੱਲਾਂ ਆਖੀਆਂ ਨੇ, ਪਰ ਇਹ ਲੋਕ ਕਿੱਥੇ ਮੰਨਦੇ ਨੇ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ? ਅੱਜ ਜਿਹੜੇ ਉਹ ਭਾਂਡੇ ਮਾਂਜ ਰਹੇ ਨੇ ਜਾਂ ਜੋ ਵੀ ਕਰ ਰਹੇ ਨੇ, ਉਹ ਆਪਣੇ ਆਪ ਨੂੰ ਦੁਬਾਰਾ ਐਸਟੈਬਲਿਸ਼ ਕਰਨ ਵਾਸਤੇ ਕਰ ਰਹੇ ਨੇ। ਇੰਨੇ ਸਾਲਾਂ ਤੋਂ ਕਿਉਂ ਨਹੀਂ ਆਏ? ਉਹਨਾਂ ਨੇ ਵੇਖਿਆ ਕਿ ਪਿਛਲੇ 15 ਸਾਲਾਂ ਤੋਂ ਸਾਡੀ ਸਰਕਾਰ ਨਹੀਂ ਆਈ ਹੈਗੀ, 5 ਸਾਲ ਉਹ ਕਰ ਗਏ ਨੇ, 5 ਸਾਲ ਆ ਦੂਸਰੀ ਸਰਕਾਰ ਆ ਗਈ, ਸਾਡੀ ਸਰਕਾਰ ਨਹੀਂ ਆਈ। ਹੁਣ 27 ਦੀਆਂ ਚੋਣਾਂ ਵਾਸਤੇ ਆਪਣੇ ਆਪ ਨੂੰ ਤਿਆਰ ਕਰ ਰਹੇ ਨੇ, ਦੁਬਾਰਾ ਫਿਰ ਸਿੱਖ ਕੌਮ ਦੇ ਵਿੱਚ ਜਾਣ ਵਾਸਤੇ ਆਪਣਾ ਗਰਾਊਂਡ ਤਿਆਰ ਕਰ ਰਹੇ ਨੇ ਉਹ।
ਪ੍ਰੈਸ ਕਾਨਫਰੰਸ ਦੇ ਵਿੱਚ ਦੋ ਤਰ੍ਹਾਂ ਦੇ ਤੁਹਾਡੇ ਬਿਆਨ ਸੀਗੇ, ਜਿਸ ਤਰੀਕੇ ਦੇ ਨਾਲ ਗੁਰਤੇਜ ਜੀ ਹੋਰਾਂ ਨੇ ਵੀ ਕਿਹਾ ਨਾ ਕਿ ਕੌਮ ਨੂੰ ਜਗਾਇਆ, ਉਹ ਗੋਲੀ ਜਗਾ ਕੇ ਕੌਮ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਵੀ ਇਹਨਾਂ ਨੇ ਇਹ ਕੁਛ ਕੀਤਾ। ਇੱਕ ਇਹ ਸੀਗਾ। ਦੂਜੇ ਪਾਸੇ ਪੰਜਾਬ ਪੁਲਿਸ ਨੇ ਇਸ ਤਰੀਕੇ ਨਾਲ ਇੱਕ ਮੀਡੀਆ ਬਾਈਟ ਰਿਲੀਜ਼ ਕੀਤੀ, ਉਹਨਾਂ ਨੇ ਕਿਹਾ ਕਿ ਇਹਨਾਂ ਨੇ ਸਿੰਪਥੀ ਲੈਣ ਦੀ ਕੋਸ਼ਿਸ਼ ਕੀਤੀ। ਇਹ ਦੋਨੇ ਚੀਜ਼ਾਂ ਨੂੰ ਕਿਵੇਂ ਦੇਖਦੇ?
ਨਹੀਂ, ਸਿੰਪਥੀ ਕਿਹਨਾਂ ਨੇ ਲੈਣ ਦੀ ਕੋਸ਼ਿਸ਼ ਕੀਤੀ?
ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਸਿੰਪਥੀ ਲੈਣ ਦੀ ਕੋਸ਼ਿਸ਼ ਕੀਤੀ, ਇਹ ਅਟੈਕ ਕਰਵਾ ਕੇ ਸਾਰੇ ਕਿ ਵੀ ਜਿੰਨੀ ਸਿੱਖ ਸੰਗਤ ਦੀ ਸਿੰਪਥੀ ਮਿਲ ਜਾਏਗੀ।
ਨਹੀਂ, ਮੈਂ ਇਹ ਮੰਨਦੀ ਨਹੀਂ ਆ। ਸੁਖਬੀਰ ਸਿੰਘ ਬਾਦਲ ਹੋਣਾ ਨੇ ਤੇ ਆਪਣੇ ਆਪ ਨੂੰ ਸੇਵਾ ਲਵਾ ਕੇ ਸਿੰਪਥੀ ਲੈਣ ਦੀ ਕੋਸ਼ਿਸ਼ ਕੀਤੀ ਆ। ਅਟੈਕ ਦੇ ਵਿੱਚ ਅਸੀਂ ਨਰਾਇਣ ਸਿੰਘ ਦੇ ਉੱਤੇ ਇਸ ਗੱਲ ਦਾ ਸ਼ੱਕ ਨਹੀਂ ਕਰ ਸਕਦੇ ਕਿ ਉਹ ਇਹਨਾਂ ਦੇ ਨਾਲ ਕੋਈ ਸਾਜ਼ਿਸ਼ ਦੇ ਵਿੱਚ ਉਹਨੇ ਕੋਈ ਗੋਲੀ ਚਲਾਈ ਹੋਊਗੀ। ਉਹ ਇੱਕ ਸਿੰਬੋਲਿਕ ਸੀਗਾ ਉਹਦਾ, ਉਹਨੇ ਕੌਮ ਦਾ ਗੁੱਸਾ ਪ੍ਰਗਟ ਕੀਤਾ। ਮੈਂ ਤੁਹਾਨੂੰ ਇੱਕ ਆਪਣੀ ਛੋਟੀ ਜਿਹੀ ਘਟਨਾ ਦੱਸਦੀ ਹਾਂ। ਇੱਕ ਮੈਂ ਉਹਦੇ ਤੇ YouTube ਦੇ ਉੱਤੇ ਜਾਂ Facebook ਦੇ ਉੱਪਰ ਇੱਕ ਵੀਡੀਓ ਦੇਖ ਲਈ, ਜਿਹਦੇ ਵਿੱਚ ਇੱਕ 15-16 ਸਾਲ ਦਾ ਬੱਚਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰ ਰਿਹਾ, ਗੁਰੂ ਗ੍ਰੰਥ ਸਾਹਿਬ ਦੇ ਉੱਪਰ ਚੜ੍ਹ ਕੇ ਬੈਠ ਗਿਆ ਆ, ਹਨਾ। ਅਸੀਂ ਉਸ ਸਮੇਂ ਨੂੰ ਤਾਂ ਵੀ ਸੁਨਹਿਰੀ ਯੁੱਗ ਗਿਣਦੇ ਸਾਂ ਕਿਉਂਕਿ ਅਸੀਂ ਉਸ ਚੀਜ਼ ਦਾ ਫੈਸਲਾ ਕਰ ਸਕਦੇ ਸਾਂ। ਅੱਜ ਅਸੀਂ ਇੰਨੇ ਮਜਬੂਰ ਹੋ ਗਏ ਹਾਂ ਵੀ ਅਸੀਂ ਆਪਣੇ ਗੁਰੂ ਦੀ ਬੇਅਦਬੀ ਇਹਨਾਂ ਅੱਖਾਂ ਨਾਲ ਦੇਖ ਰਹੇ ਹਾਂ, ਔਰ ਉਹਨਾਂ ਬੇਅਦਬੀ ਜਿਹੜੇ ਕਰਨ ਵਾਲੇ ਨੇ ਉਹਨਾਂ ਨੂੰ ਭਾਂਡੇ ਮਾਂਜਦੇ ਦੇਖ ਰਹੇ ਹਾਂ, ਉਹਨਾਂ ਦੇ ਮਨਾਂ ਦੇ ਉੱਤੇ ਕੋਈ ਉਸ ਚੀਜ਼ ਦਾ ਪ੍ਰਭਾਵ ਨਹੀਂ ਹੈਗਾ, ਹੈ ਨਾ। ਤੇ ਉਹ ਇੰਨੀ ਜ਼ਿਆਦਾ ਮਤਲਬ ਮੇਰੇ ਲਈ ਉਹ ਸ਼ੌਕਿੰਗ ਘਟਨਾ ਸੀਗੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜੀ ਸੀਗੀ। ਮੈਂ 7 ਦਿਨ ਉਸ ਘਟਨਾ ਨੂੰ ਲੈ ਕੇ ਰੋਂਦੀ ਰਹੀ। ਮੇਰੇ ਬੱਚੇ ਨੇ ਮੇਰਾ ਸੋਸ਼ਲ ਮੀਡੀਆ ਅਕਾਊਂਟ ਡਿਲੀਟ ਕਰ ਦਿੱਤਾ ਸੀਗਾ ਵੀ ਮੰਮੀ ਤੁਸੀਂ ਪਾਗਲ ਹੋ ਜਾਣਾ ਆ ਇੰਨਾ ਕੁਛ ਦੇਖ ਕੇ, ਹੈ ਨਾ। ਤੇ ਇਹਨਾਂ ਬੰਦਿਆਂ ਨੂੰ, ਬੇਸ਼ਰਮਾਂ ਨੂੰ ਕੋਈ ਹੈ ਹੀ ਨਹੀਂ ਉਸ ਚੀਜ਼ ਦਾ। ਮਤਲਬ ਤੁਸੀਂ ਦੇਖੋ ਨਾ ਕਿ ਇਹ ਘਟਨਾਵਾਂ ਜਿਹੜੀਆਂ ਨੇ ਛੋਟੀਆਂ ਨਹੀਂ ਹੈਗੀਆਂ। ਜੇ ਨਰਾਇਣ ਸਿੰਘ ਚੌੜਾ ਨੇ ਗੋਲੀ ਚਲਾਈ ਆ ਤੇ ਮੈਂ ਉਸ ਚੀਜ਼ ਦੀ ਉਹਦੇ ਹੱਕ 'ਚ ਆ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਵਧੀਆ ਕੀਤਾ ਉਹਨੇ ਚਲਾਈ ਆ। ਤੇ ਮੈਂ ਕਿਹਾ ਮਰਿਆ ਸੱਪ ਕੌਮ ਦੇ ਗਲੋਂ ਲੱਥ ਜਾਂਦਾ ਹੈ।
ਬਿਲਕੁਲ, ਇਹ ਸਵਾਲ ਕਰਨਾ ਵੀ ਬਹੁਤ ਔਖਾ ਹੁੰਦਾ ਹੈ, ਜਿਸ ਤਰੀਕੇ ਨਾਲ ਸਾਰੀਆਂ ਪਹਿਲਾਂ ਘਟਨਾਵਾਂ ਹੋਈਆਂ ਨੇ, ਤਸ਼ੱਦਦ ਸਹਿਆ ਨੌਜਵਾਨਾਂ ਨੇ, ਸਿੱਖਾਂ ਨੇ, ਸਰਕਾਰਾਂ ਆਪਣੀਆਂ ਸੀਗੀਆਂ, ਪੰਥਕ ਸਰਕਾਰਾਂ ਸੀਗੀਆਂ, ਉਹਨਾਂ ਨੇ ਇਹ ਚੀਜ਼ਾਂ ਹੋਣ ਦਿੱਤੀਆਂ, ਉਹਨਾਂ ਨੂੰ ਪਦਵੀਆਂ ਦਿੱਤੀਆਂ, ਸਾਰਾ ਕੁਛ।
ਬਿਲਕੁਲ ਬਿਲਕੁਲ
ਇਹ ਬਹੁਤ ਔਖਾ ਹੁੰਦਾ ਹੈ ਸਮਾਂ। ਹੁਣ ਤੁਹਾਡੇ ਸਾਹਮਣੇ ਇਹ ਚੀਜ਼ਾਂ ਹੋ ਰਹੀਆਂ ਨੇ, ਦੁਹਰਾਈਆਂ ਜਾ ਰਹੀਆਂ ਨੇ, ਤੁਹਾਡੇ ਸਾਹਮਣੇ ਇਹ ਸਾਰੀਆਂ ਚੀਜ਼ਾਂ ਆ ਰਹੀਆਂ ਨੇ, ਆਪਣੇ ਆਪ ਦੇ ਵਿੱਚ ਇਹ ਸਵਾਲ ਨਹੀਂ ਖੜ੍ਹੇ ਹੁੰਦੇ ਕਿ ਵੀ ਅਸੀਂ ਸਾਡੀ ਕੌਮ ਨੇ ਕੀ ਤਸ਼ੱਦਦ ਸਹੇ ਨੇ ਤੇ ਜਿਨ੍ਹਾਂ ਨੇ ਕੀਤਾ ਉਹਨਾਂ ਨਾਲ ਕੀ ਸਲੂਕ ਹੋ ਰਿਹਾ?
ਬਿਲਕੁਲ ਹੁੰਦਾ ਆ ਜੀ। ਅਸੀਂ ਤਾਂ ਲਹੂ ਦੇ ਅੱਥਰੂ ਪੀਂਦੇ ਆ।
ਹੈਨਾ? ਅਸੀਂ ਤਾਂ ਲਹੂ ਦੇ ਅੱਥਰੂ ਪੀਂਦੇ ਹੈਗੇ ਆ, ਸਾਡੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ ਹੈਗਾ ਇਹ ਸਾਰੀਆਂ ਗੱਲਾਂ। ਪਰ ਕੀ ਕਰੀਏ, ਇਸ ਟਾਈਮ ਤੇ ਮਜਬੂਰ ਆ, ਕੁਛ ਕਰ ਨਹੀਂ ਸਕਦੇ ਹੈਗੇ। ਅਸੀਂ ਤਾਂ ਵਿਰੋਧ ਕਰਦੇ ਹਾਂ ਤੇ ਵਿਰੋਧ ਵੀ ਸਾਡਾ ਦਰਜ ਨਹੀਂ ਹੁੰਦਾ ਹੈਗਾ ਕਿਸੇ ਪਾਸੇ ਵੀ ਨਾ। ਜਿਨ੍ਹਾਂ ਨੇ ਸਾਰਾ ਕੁਝ ਕੀਤਾ ਆ, ਦੇਖੋ ਗੁਰੂ ਤੋਂ ਉੱਤੇ ਕੋਈ ਗੱਲ ਨਹੀਂ, ਕੋਈ ਸਿਧਾਂਤ ਨਹੀਂ। ਇਹ ਵੀ ਲੋਕੀ ਕਹਿੰਦੇ ਨੇ ਕਿ ਦੇਖੋ ਜੀ ਉਹਨੂੰ ਨਹੀਂ ਸੀ ਮਾਰਨਾ ਚਾਹੀਦਾ ਜਾਂ ਉਹ ਨਿਹੱਥਾ ਸੀ, ਉਹ ਬਰਛਾ ਲੈ ਕੇ ਬੈਠਾ ਸੀਗਾ। ਇੰਝ ਤਾਂ ਫਿਰ ਇੰਦਰਾ ਗਾਂਧੀ ਨੂੰ ਵੀ ਨਹੀਂ ਮਾਰਨਾ ਚਾਹੀਦਾ ਸੀਗਾ, ਉਹ ਇੱਕ ਜਨਾਨੀ ਸੀਗੀ ਉਸ ਟਾਈਮ ਤੇ, ਉਹ ਵੀ ਨਿਹੱਥੀ ਸੀਗੀ, ਹੈਨਾ? ਇੰਝ ਤੇ ਫਿਰ ਸਾਰੇ ਜਿੱਥੇ ਗੁਰੂ ਦੀ ਗੱਲ ਆ ਜਾਂਦੀ ਆ ਨਾ, ਮੇਰੇ ਵਿਚਾਰ ਮੁਤਾਬਕ ਉੱਥੇ ਕੋਈ ਸਿਧਾਂਤ ਨਹੀਂ ਲਾਗੂ ਹੁੰਦਾ ਹੈਗਾ। ਉੱਥੇ ਜੋ ਕੌਮ ਦੇ ਅੰਦਰ ਰੋਸ ਆ, ਜੋ ਭਾਵਨਾ ਆ, ਉਹ ਉਹਨੂੰ ਪ੍ਰਗਟ ਕਰਨੀ ਚਾਹੀਦੀ ਹੈਗੀ ਆ। ਉੱਥੇ ਉਹਦਾ ਸਾਰਾ ਕੁਝ ਹੀ ਜਾਇਜ਼ ਮੰਨਿਆ ਜਾ ਸਕਦਾ ਹੈਗਾ।
ਜੋ ਤਖਤ ਸਾਹਿਬ ਨੇ ਉਹਨਾਂ ਨੂੰ ਸਜ਼ਾ ਲਾਈ, ਜੋ ਤਨਖਾਹ ਲਾਈ, ਇੱਕ ਪਾਸੇ ਕਿਹਾ ਜਾ ਰਿਹਾ ਕਿ ਪੰਥ ਨੂੰ ਪ੍ਰਵਾਨ ਕਰਨੀ ਚਾਹੀਦੀ ਹੈ, ਅਕਾਲ ਤਖਤ ਸਾਹਿਬ ਸੁਪਰੀਮੋ ਨੇ ਸਾਡੇ, ਉਹਨਾਂ ਤੋਂ ਉੱਤੋਂ ਹੁਕਮ ਮੰਨਣਾ ਚਾਹੀਦਾ। ਦੂਜੇ ਪਾਸੇ ਕਹਿ ਰਹੇ ਨੇ ਕਿ ਵੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਤੁਸੀਂ ਕੀ ਮੰਨਦੇ ਹੋ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਅਕਾਲ ਤਖਤ ਸਾਹਿਬ ਦਾ ਫਰਮਾਨ ਮੰਨਣਾ ਚਾਹੀਦਾ ਕਿ ਨਹੀਂ ਮੰਨਣਾ ਚਾਹੀਦਾ?
ਨਹੀਂ, ਅਕਾਲ ਤਖਤ ਦਾ ਹੁਕਮ ਤਾਂ ਅਸੀਂ ਮੰਨਦੇ ਹਾਂ, ਪਰ ਹੁਕਮ ਦੇ ਵਿੱਚ ਵੀ ਤੇ ਕੋਈ ਸਿਧਾਂਤਕ ਗੱਲ ਹੋਣੀ ਚਾਹੀਦੀ ਸੀ ਨਾ।
ਨਹੀਂ ਹੋਈ, ਜਥੇਦਾਰ ਸਾਹਿਬਾਨਾਂ ਨੇ ਨਹੀਂ ਕੀਤੀ ਸਿਧਾਂਤਕ ਗੱਲ।
ਦੇਖੋ ਉਹਨਾਂ ਨੇ ਆਪਣੇ ਵੱਲੋਂ ਬਹੁਤ ਗੱਲਾਂ ਕੀਤੀਆਂ ਨੇ, ਪਰ ਅਗਾਂਹ ਮੰਨਣ ਵਾਲਿਆਂ ਨੇ ਕਿੰਨੀਆਂ ਕੁ ਮੰਨੀਆਂ ਨੇ। ਜੇ ਉਹਨਾਂ ਨੇ ਸੇਵਾ ਮੰਨ ਲਈ ਆ ਤੇ ਉਹਨਾਂ ਨੇ ਅਸਤੀਫੇ ਤਾਂ ਨਹੀਂ ਦਿੱਤੇ ਹੈਗੇ। ਉਹ ਕੌਮ ਦੀ ਅਗਵਾਈ ਕਰਨ ਨੂੰ ਫਿਰ ਆਪਣੇ ਆਪ ਨੂੰ ਐਸਟੈਬਲਿਸ਼ ਕਰਨ ਨੂੰ ਫਿਰਦੇ ਹੈਗੇ ਨੇ।
ਉਹਨਾਂ ਨੇ ਟਾਈਮ ਮੰਗਿਆ, ਕਹਿੰਦੇ ਟਾਈਮ ਦਿੱਤਾ ਜਾਵੇ।
ਕਿੱਥੇ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਆ ਕਿ ਸਿੰਘ ਸਾਹਿਬ, ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਹੋਈ ਆ, ਕਿ ਸਿੰਘ ਸਾਹਿਬਾਨਾਂ ਨੇ ਇਸ ਗੱਲ ਦਾ ਐਲਾਨ ਕੀਤਾ ਹੈ ਕਿ ਅਸੀਂ ਇਹਨਾਂ ਨੂੰ 20 ਦਿਨਾਂ ਦਾ ਸਮਾਂ ਦਿੰਨੇ ਆ? ਦੱਸੋ, ਆਪਣੇ ਆਪ ਹੀ ਸਮਾਂ ਲੈ ਲਿਆ, ਆਪਣੇ ਆਪ ਹੀ ਅਨਾਉਂਸਮੈਂਟ ਕਰ ਦਿੱਤੀਆਂ।
ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੋ ਅਕਾਲੀ ਦਲ ਸੁਧਾਰ ਲਹਿਰ ਸੀਗੀ, ਉਹ ਵੀ ਉਸ ਤਰੀਕੇ ਨੂੰ ਜੋ ਉਹਨੂੰ ਭੰਗ ਕਰ ਰਹੇ ਨੇ, ਜਿਸ ਤਰੀਕੇ ਨਾਲ ਉਹਨਾਂ ਨੇ ਇਕੱਲਾ ਬਣਾਇਆ ਸੀ, ਉਹ ਨਾਲ ਜੁੜਨ ਜਾ ਰਹੇ ਨੇ। ਇਹ ਫਿਰ ਕੀ ਲੱਗਦਾ ਕਿ ਉਹਨਾਂ ਨੇ ਇਕੱਠੇ ਚੱਲਣ ਦੀ?
ਇਹ ਸਾਰੇ ਇੱਕੋ ਜਿਹੇ ਹੀ ਨੇ ਜੀ, ਜਿੰਨਾ ਇੱਕ ਨੇ ਇੱਕ ਨੂੰ ਕਿਹਨੂੰ ਲੁਕਾਵਾਂ ਤੇ ਕਿਹਨੂੰ ਕੱਢਾਂ, ਇਹ ਸਾਰਾ ਕੁਝ ਇੱਕੋ ਹੀ ਹੈਗਾ। ਉਸ ਸਮੇਂ ਤੇ ਸੁਧਾਰ ਲਹਿਰ ਵਾਲੇ ਵੀ ਤਾਂ ਨਾਲ ਹੀ ਸੀਗੇ, ਜਦੋਂ ਬੇਅਦਬੀਆਂ ਹੋਈਆਂ ਨੇ ਨਾਲ ਹੀ ਸੀਗੇ। ਇਹ ਤਾਂ ਹੁਣ ਅੱਡੋ ਅੱਡ ਹੋਏ ਆ ਤੇ ਗੱਲ ਵੱਖਰੀ ਹੈਗੀ ਆ।
ਕਬੂਲਿਆ ਤੇ ਸਾਰਿਆਂ ਨੇ ਵੀ, ਜਿਸ ਤਰੀਕੇ ਦੇ ਨਾਲ ਉੱਥੇ ਡਾਕਟਰ ਦਲਜੀਤ ਸਿੰਘ ਚੀਮਾ ਹੋਰਾਂ ਨੇ ਪੋਸ਼ਾਕ ਨੂੰ ਲੈ ਕੇ ਸੀਗਾ, ਖਿਮਾ ਜਾਚਨਾ ਸ਼ਬਦ ਨੂੰ ਲੈ ਕੇ ਸੀਗਾ, ਸਾਰੀਆਂ ਚੀਜ਼ਾਂ ਉਹਨਾਂ ਨੇ ਕਬੂਲੀਆਂ ਨੇ। ਉਹਨਾਂ ਦੀ ਫਿਰ ਕਹਿੰਦੇ ਜੇ ਇਹ ਸਜ਼ਾ, ਐਚ ਐਸ ਫੂਲਕਾ ਨਾਲ ਮੇਰਾ ਇੰਟਰਵਿਊ ਹੋ ਰਿਹਾ ਸੀ, ਕਹਿੰਦੇ ਜੇ ਅਕਾਲ ਤਖਤ ਸਾਹਿਬ ਦੀਆਂ ਇਹ ਗੱਲਾਂ ਮੰਨਣੀਆਂ ਚਾਹੀਦੀਆਂ ਨੇ, ਹੁਣ ਇੱਕ ਵਾਰੀ ਉਹਨਾਂ ਨੂੰ ਚਾਂਸ ਦੇਣਾ ਚਾਹੀਦਾ, ਗਿਵਨ ਚਾਂਸ, ਕਹਿੰਦੇ ਇੱਕ ਚਾਂਸ ਦਿਓ ਕਹਿੰਦੇ ਉਹਨਾਂ ਨੂੰ।
ਨਹੀਂ, ਚਾਂਸ ਤੇ ਮਿਲ ਹੀ ਗਿਆ, ਹੁਣ ਚਾਂਸ ਕੀ ਦੁਬਾਰਾ ਫਿਰ ਉਹਨਾਂ ਨੂੰ ਆਪਣੇ ਸਿਰ ਤੇ ਬਿਠਾ ਲਈਏ ਅਗਲੇ 5 ਸਾਲਾਂ ਲਈ ਜੁੱਤੀਆਂ ਖਾਣ ਵਾਸਤੇ, ਜਾਂ ਅਗਲੀਆਂ ਹੋਰ ਬੇਅਦਬੀਆਂ ਕਰਾਉਣ ਵਾਸਤੇ ਚਾਂਸ ਦੇ ਦਈਏ ਉਹਨਾਂ ਨੂੰ? ਤੁਸੀਂ ਦੱਸੋ ਕਿਸ ਕਿਸਮ ਦਾ ਚਾਂਸ ਮੰਗਦੇ ਸਾਡੇ ਕੋਲੋਂ, ਕੀ ਚਾਂਸ ਦਈਏ ਉਹਨਾਂ ਨੂੰ? ਠੀਕ ਹੈ, ਉਹ ਆਪਣੀ ਸੇਵਾ ਨਿਭਾ ਰਹੇ, ਸੇਵਾ ਕਰਕੇ ਆਪਣੇ ਘਰਾਂ 'ਚ ਬੈਠ ਜਾਣ ਚੁੱਪ ਕਰਕੇ। ਨਵੀਂ ਭਰਤੀ ਹੋਵੇ, ਨਵੀਂ ਲੀਡਰਸ਼ਿਪ ਆਵੇ, ਕਿ ਸਾਰੀ ਉਮਰ ਇਹਨਾਂ ਨੇ ਸਾਨੂੰ ਡਾਂਗਾ ਮਾਰਨ ਦਾ ਠੇਕਾ ਲਿਆ ਹੋਇਆ ਕਿ ਅਸੀਂ ਸਾਰੀ ਉਮਰ ਡਾਂਗਾ ਖਾਈ ਜਾਈਏ ਇਹਨਾਂ ਦੇ ਕੋਲੋਂ, ਜਾਂ ਅਸੀਂ ਆਪਣੇ ਗੁਰੂ ਦੀਆਂ ਬੇਅਦਬੀਆਂ ਕਰਵਾਈ ਜਾਈਏ।
ਕੀ ਹੋਣਾ ਚਾਹੀਦਾ ਤੁਹਾਡੇ ਹਿਸਾਬ ਨਾਲ? ਜੋ ਕੁਝ ਹੋਇਆ ਉਹ ਠੀਕ ਨਹੀਂ ਹੈ?
ਇਹ ਸਾਰੀ ਲੀਡਰਸ਼ਿਪ ਨੂੰ ਇਸ ਸਿਆਸਤ ਤੋਂ ਲਾਂਭੇ ਹੋਣਾ ਚਾਹੀਦਾ ਹੈਗਾ ਜਿਨ੍ਹਾਂ ਨੇ ਕੀਤਾ ਹੈ। ਜੇ ਉਹ ਸੱਚਮੁੱਚ ਅੰਦਰੋਂ ਆਪਣੇ ਇਸ ਚੀਜ਼ ਨੂੰ ਮਹਿਸੂਸ ਕਰਦੇ ਨੇ ਤੇ ਸਾਰੀ ਲੀਡਰਸ਼ਿਪ ਨੂੰ ਲਾਂਭੇ ਹੋਣਾ ਚਾਹੀਦਾ ਹੈਗਾ ਆ।
ਇਹ ਕੋਰਟਾਂ ਦੇ ਵਿੱਚ ਜਾ ਸਕਦਾ ਦੁਨਿਆਵੀ, ਜੇ ਅਕਾਲ ਤਖਤ ਸਾਹਿਬ ਨੇ ਨਹੀਂ, ਤੁਸੀਂ ਸਵਾਲ ਹੈਗਾ ਤੁਹਾਡਾ ਵਿੱਚ ਜਿਸ ਤਰੀਕੇ ਦੇ ਨਾਲ ਵੀ ਅਕਾਲ ਤਖਤ ਸਾਹਿਬ ਦੇ ਉੱਤੋਂ ਇਹਨਾਂ ਨੇ ਫਰਮਾਨ ਮੰਨ ਲਏ, ਬਾਕੀ ਦੇ ਨਹੀਂ ਮੰਨੇ, ਅਸਤੀਫਿਆਂ ਵਾਲੇ ਨਹੀਂ ਮੰਨੇ, ਸਿਆਸਤ ਤੋਂ ਦੂਰ ਨਹੀਂ ਹੋ ਰਹੇ, ਪਰ ਦੁਨਿਆਵੀ ਜਿਹੜੇ ਕੋਰਟਾਂ ਨੇ, ਕਾਨੂੰਨ ਹੈ, ਭਾਰਤ ਦਾ ਸੰਵਿਧਾਨ, ਉਸ ਮੁਤਾਬਿਕ ਕੋਈ ਸਜ਼ਾ ਮਿਲ ਸਕਦੀ ਹੈ, ਉੱਥੇ ਲੜਾਈ ਲੜੀ ਜਾ ਸਕਦੀ ਹੈ?
ਦੇਖੋ, ਇਹ ਤੇ ਹੁਣ ਮੈਨੂੰ ਨਹੀਂ ਦੇਖੋ, ਇਸ ਚੀਜ਼ ਦੀ ਮੈਨੂੰ ਇੰਨੀ, ਕਿਉਂਕਿ ਅੱਗੇ ਤੇ ਗਿਆ ਹੀ ਹੋਇਆ ਵਾ, ਕੋਰਟਾਂ ਦੇ ਵਿੱਚ ਸਬਮਿਟ ਹੋਈਆਂ ਨੇ, ਇਹਨਾਂ ਨੇ ਹੋਣ ਹੀ ਨਹੀਂ ਦਿੱਤਾ ਹੈਗਾ, ਉਹ ਕੇਸ ਚੱਲਣ ਹੀ ਨਹੀਂ ਦਿੱਤੇ ਹੈਗੇ। ਇਹਨਾਂ ਦੀਆਂ ਸਾਰੀਆਂ ਬਕਾਇਦਾ ਉਹ ਸਿੱਟਾਂ ਬਣੀਆਂ ਨੇ, ਕਈ ਕੁਝ ਹੋਇਆ ਆ, ਤੇ ਇਹਨਾਂ ਨੇ ਤੇ ਕੋਰਟਾਂ ਤੋਂ ਤੇ ਭਗੌੜੇ ਨੇ, ਇਹ ਕੋਰਟਾਂ ਨੂੰ ਤੇ ਮੰਨਦੇ ਨਹੀਂ, ਕੋਰਟਾਂ ਤੱਕ ਤੇ ਕੇਸ ਜਾਣ ਨਹੀਂ ਦਿੱਤਾ ਇਹਨਾਂ ਨੇ।
ਬਿਲਕੁਲ। ਹੁਣ ਕੀ ਲੱਗਦਾ ਕਿ ਭਾਈ ਸਾਹਿਬ ਨੂੰ ਛੇਕਣਾ ਚਾਹੀਦਾ ਪੰਥ ਦੇ ਵਿੱਚੋਂ ਜੋ ਕਮੇਟੀ ਨੇ?
ਬਿਲਕੁਲ, ਕਿਉਂ ਛੇਕਣਾ ਚਾਹੀਦਾ ਆ? ਪੰਥ ਕੋਈ ਇਹਨਾਂ ਦਾ ਨਿੱਜੀ ਕਾਰਪੋਰੇਟ ਥੋੜੀ ਆ, ਕੋਈ ਨਿੱਜੀ ਜਾਇਦਾਦ ਥੋੜੀ ਹੈਗੀ ਆ ਪੰਥ ਚੋਂ ਛੇਕ ਦੇਣਗੇ।
ਉਹ ਤਾਂ ਕਮੇਟੀ ਨੇ ਫੈਸਲਾ ਲਿਆ ਜੀ।
ਤੇ ਕਮੇਟੀ ਆਪਣਾ ਜੋ ਮਰਜ਼ੀ ਫੈਸਲਾ, ਕਮੇਟੀ ਤਾਂ ਮੈਂ ਖੁਦ ਸੋਚਦੀ ਹਾਂ ਵੀ ਕਮੇਟੀ ਦਾ ਕੰਮ ਹੈਗਾ ਗੁਰਦੁਆਰਿਆਂ ਦੀ ਸਾਂਭ ਸੰਭਾਲ ਕਰਨਾ, ਨਾ ਕਿ ਗੁਨਾਹਗਾਰਾਂ ਦੀ ਪੁਸ਼ਤ ਪਨਾਹੀ ਕਰਨੀ, ਹੈਨਾ। ਕਮੇਟੀ ਬਾਦਲ ਦੀ ਥੋੜੀ ਆ ਨਾ, ਕਮੇਟੀ ਤੇ ਕੌਮ ਦੀ ਆ ਤੇ ਗੁਰਦੁਆਰਿਆਂ ਦੀ ਆ। ਗੁਰਦੁਆਰਾ ਪ੍ਰਬੰਧ ਕਮੇਟੀ ਆ ਉਹ, ਨਾ ਕਿ ਬਾਦਲ ਪ੍ਰਬੰਧ ਕਮੇਟੀ ਆ ਜਾਂ ਬਾਦਲ ਦੀ ਪ੍ਰੋਟੈਕਸ਼ਨ ਕਮੇਟੀ ਹੈਗੀ ਆ। ਫਿਰ ਕਮੇਟੀ ਨੂੰ ਤੇ ਫੈਸਲਾ ਹੀ ਨਹੀਂ ਲੈਣਾ ਚਾਹੀਦਾ ਸੀਗਾ।
ਬਿਲਕੁਲ। ਕੋਈ ਸੁਨੇਹਾ ਦੇਣਾ ਚਾਹੋਗੇ ਜਾਂਦੇ ਹੋਏ, ਜਿਸ ਤਰੀਕੇ ਦੇ ਨਾਲ ਦਰਦ ਤੁਹਾਨੂੰ ਵੀ ਬਹੁਤ ਹੈ, ਕੌਮ ਨੂੰ ਵੀ ਬਹੁਤ ਹੈ ਕਿ ਇਹ ਚੀਜ਼ਾਂ ਹੋਈਆਂ ਨੇ, ਉਹਨਾਂ ਦੀ ਗੁਨਾਹਾਂ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ, ਕੋਈ ਸੁਨੇਹਾ ਦੇਣਾ ਚਾਹੋਗੇ ਜਾਂਦੇ ਵੀ ਕੀ ਹੋਣਾ ਚਾਹੀਦਾ ਉਹਨਾਂ ਟਾਈਮ ਦੇ ਵਿੱਚ, ਪੰਥ ਨੂੰ ਕਿਵੇਂ ਇਕੱਠਾ ਹੋਣਾ ਚਾਹੀਦਾ?
ਨਹੀਂ, ਮੇਰਾ ਤੇ ਇਹੀ ਸੁਨੇਹਾ ਆ ਵੀ ਸਾਰੀ ਜਿਹੜੀ ਨੌਜਵਾਨ ਆ, ਜਿਹੜੀ ਨੌਜਵਾਨ ਤਾਕਤ ਆ, ਨੌਜਵਾਨ ਸ਼ਕਤੀ ਆ, ਉਹ ਸਾਰੀ ਇਕਮੁੱਠ ਹੋਵੇ, ਨਵੀਂ ਲੀਡਰਸ਼ਿਪ ਪੈਦਾ ਕਰੋ। ਇਹ ਸਪੇਸ ਤਾਂ ਬਣ ਗਿਆ ਆ, ਹੈਨਾ। ਤੇ ਮੇਰਾ ਨਹੀਂ ਖਿਆਲ ਕਿ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਆ ਸਕਦੀ ਹੈਗੀ ਆ, ਤੇ ਇਹ ਤੇ ਨਕਾਰੇ ਹੀ ਹੋਏ ਨੇ, ਇਹਨਾਂ ਦੇ ਤੇ ਪੱਲੇ ਹੈ ਹੀ ਕੁਝ ਨਹੀਂ ਨਾ। ਤੇ ਇਸ ਕਰਕੇ ਨਵੀਂ ਜਿਹੜੀ ਭਰਤੀ ਖੋਲ੍ਹਣ ਦੀ ਗੱਲ ਕੀਤੀ ਗਈ ਆ, ਅਕਾਲੀ ਦਲ ਵਿੱਚ ਹੀ ਭਾਵੇਂ ਨਵੀਂ ਭਰਤੀ ਖੋਲ੍ਹੀ ਜਾਵੇ ਤੇ ਉਹਦੇ ਵਿੱਚ ਸਾਰੇ ਲੋਕਾਂ ਨੂੰ ਸ਼ਾਮਲ ਕਰਨਾ ਚਾਹੀਦਾ ਹੈਗਾ ਆ। ਲੀਡਰਸ਼ਿਪ ਹੀ ਨਵੀਂ ਲਿਆਉਣੀ ਚਾਹੀਦੀ ਹੈਗੀ ਆ। ਇਹ ਲੀਡਰਸ਼ਿਪ ਹੀ ਨਕਾਰਾ, ਜਦੋਂ ਅਕਾਲ ਤਖਤ ਤੋਂ ਤੇ ਇਸ ਗੱਲ ਦਾ ਉਹਨਾਂ ਨੇ ਜਦੋਂ ਜਵਾਬ ਹੀ ਦਿੱਤਾ ਕਿ ਲੀਡਰਸ਼ਿਪ ਨਕਾਰਾ ਹੋ ਚੁੱਕੀ ਤੇ ਆਪਣੇ ਆਪ ਨੂੰ ਲਾਂਭੇ ਕਰਨ ਨੂੰ ਤਿਆਰ ਨਹੀਂ ਹੈਗੇ, ਤੇ ਫਿਰ ਹੁਕਮ ਤੋਂ ਮੁਨਕਰ ਤੇ ਇਹ ਹੁੰਦੇ ਆ ਨਾ, ਅਸੀਂ ਥੋੜੀ ਨਾ ਹੁੰਦੇ ਹੋਰ ਹੁਕਮ ਤੋਂ ਮੁਨਕਰ।
ਬਿਲਕੁਲ। ਮੈਂ ਅਖੀਰਲਾ ਇੱਕ ਸਵਾਲ ਹੋਰ ਲੈਣਾ ਚਾਹਾਂਗਾ ਭਾਈ ਛੀਨਾ ਜੀ ਹੋਰਾਂ ਦੀ ਸ਼ਹਾਦਤ ਬਾਰੇ, ਕਿਉਂਕਿ ਕਈਆਂ ਨੂੰ ਇਹ ਚੀਜ਼ਾਂ ਪਤਾ ਨੇ, ਕਈਆਂ ਨੂੰ ਨਹੀਂ, ਵਿਸਰ ਜਾਂਦੀਆਂ ਨੇ, ਹੁਣ ਵੀ ਕਈਆਂ ਦੇ ਧਿਆਨ ਦੇ ਵਿੱਚ ਰਹਿੰਦੀਆਂ ਨੇ। ਉਹਨਾਂ ਦੀ ਸ਼ਹਾਦਤ ਬਾਰੇ ਕੁਝ ਸੰਗਤ ਨੂੰ ਥੋੜ੍ਹੇ ਬੋਲ ਵੀ ਕੀ ਕੁਝ ਉਸ ਵੇਲੇ ਹੋਇਆ ਸੀਗਾ।
ਦੇਖੋ ਜੀ, ਉਦੋਂ ਵੀ ਜਿਸ ਤਰ੍ਹਾਂ ਅੱਜ ਨਰਾਇਣ ਸਿੰਘ ਚੌੜਾ ਦੇ ਜੇ ਜੋ ਕੁਛ ਉਹਨੇ ਕੀਤਾ ਆ, ਉਦੋਂ ਵੀ ਤੇ ਅਸੀਂ ਇਸੇ ਹੀ ਦੁੱਖ ਦੇ ਵਿੱਚੋਂ ਹਥਿਆਰ ਚੁੱਕੇ ਸੀ ਸਾਰਿਆਂ ਨੇ। ਮੇਰੇ ਸਿੰਘ ਸਾਹਿਬ ਨੇ ਵੀ ਇਸੇ ਦੁੱਖ ਦੇ ਵਿੱਚੋਂ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਆ, ਉਸੇ ਦੁੱਖ ਚੋਂ ਹੀ ਹਥਿਆਰ ਚੁੱਕੇ ਸੀਗੇ ਵੀ ਅਸੀਂ ਆਪਣੇ ਗੁਰਧਾਮਾਂ ਦੀ ਬੇਅਦਬੀ ਨਹੀਂ ਹੋਣ ਦੇਣੀ ਹੈਗੀ, ਹੈ ਨਾ। ਫਿਰ ਇੱਕ ਲਹਿਰ ਉੱਠੀ, ਉਹਦੇ 'ਚ ਉਹਨਾਂ ਨੇ ਸਾਰਾ ਜੋ ਵੀ ਆਪਣਾ ਰੋਲ ਬਣਿਆ ਉਹਨਾਂ ਦਾ, ਉਹਨਾਂ ਨੇ ਪਲੇਅ ਕੀਤਾ ਹੈਗਾ, ਅਖੀਰ ਨੂੰ ਆਪਣੀ ਜਾਨ ਗਵਾਈ। ਦੇਖੋ, ਜੇ ਨਰਾਇਣ ਸਿੰਘ ਚੌੜਾ ਇੱਕ ਐਕਸ਼ਨ ਵਜੋਂ ਜਾ ਰਹੇ ਹੁੰਦੇ ਤੇ ਜਾਨ ਤੇ ਉਹਨਾਂ ਦੀ ਵੀ ਜਾ ਹੀ ਸਕਦੀ ਸੀਗੀ, ਕਿਉਂਕਿ ਉਹਨਾਂ ਦੇ ਵਾਲੇ ਜਿਹੜੇ ਖੜੇ ਸੀਗੇ ਉਹ ਕੋਈ ਕਮੇਟੀ ਮੈਂਬਰ ਥੋੜ੍ਹੀ ਸੀ, ਉਹ ਤੇ ਉਹਨਾਂ ਦੀ ਗਾਰਡ ਸੀਗੇ, ਜਿਹੜੇ ਪੁਲਿਸ ਦੇ ਗਾਰਡ ਸੀਗੇ, ਜਿਹੜੇ ਕਿ ਚੋਲਿਆਂ ਦੇ ਵਿੱਚ ਜਾਂ ਹਾਂ ਸਭ ਕੋਲ ਹਥਿਆਰ ਸੀਗੇ, ਤੇ ਉਹਨਾਂ ਦੀ ਵੀ ਸ਼ਹਾਦਤ ਉੱਥੇ ਹੋ ਹੀ ਸਕਦੀ ਸੀਗੀ।
ਹਥਿਆਰ ਸੀਗੇ ਸਭ।
ਤੇ ਜਦੋਂ ਬੰਦਾ ਇਹ ਸੋਚ ਕੇ ਹੀ ਜਾਵੇਗਾ, ਜਦੋਂ ਬੰਦਾ ਇਹ ਸੋਚ ਕੇ ਹੀ ਹਥਿਆਰ ਚੁੱਕਦਾ ਆ ਕਿ ਮੈਂ ਆਪਣੀ ਸ਼ਹੀਦੀ ਦੇਣੀ ਆ ਜਾਂ ਮੈਂ ਆਪਣੀ ਜਾਨ ਦੇਣੀ ਆ, ਮੈਂ ਕੌਮ ਤੋਂ ਕੁਰਬਾਨ ਹੋਣਾ ਆ, ਤੇ ਫਿਰ ਤੇ ਉਹ ਜਾਇਜ਼ ਹੀ ਆ ਨਾ।
ਬਿਲਕੁਲ ਠੀਕ ਹੈ, ਬਹੁਤ ਸ਼ੁਕਰੀਆ। ਤਾਂ ਬੀਬੀ ਜੀ ਸਾਡੇ ਨਾਲ ਸੀ, ਗੱਲਬਾਤ ਕੀਤੀ ਹੈ। ਇਹਨਾਂ ਨੇ ਸਾਫ਼ ਤੌਰ ਤੇ ਕਮੇਟੀ ਨੂੰ ਵੀ ਕਿਹਾ ਕਿ ਇਸ ਤਰੀਕੇ ਦੇ ਨਾਲ ਨਹੀਂ ਫੈਸਲਾ ਲੈਣਾ ਚਾਹੀਦਾ ਜਿਸ ਤਰੀਕੇ ਦੇ ਇਹ ਫੈਸਲੇ ਲਏ ਜਾ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰਾਂ ਹੁੰਦੀਆਂ ਨੇ, ਤੇ ਪ੍ਰੈਸ ਕਾਨਫਰੰਸ ਕੀਤੀ ਗਈ, ਉਸ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕੀਤੀਆਂ ਗਈਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਇਹ ਵੀ ਦੇਖਣਾ ਹੋਏਗਾ। ਕੈਮ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।